ਨਹੀਂ ਖਾਣਾ।
ਅੱਜ ਬੱਚਿਆਂ ਨੂੰ ਲੈ ਕੇ ਆਏ ਆ।
ਐਨਮੈਨ ਪਾਰਕ।
ਕਿਹੜੇ ਪਾਰਕ?
ਐਨਮੈਨ ਪਾਰਕ।
ਐਨਮਿਨ ਪਾਰਕ।
ਪੂਲ ਵੀ ਆ।
ਪੂਲ ਵੀ ਆ, ਹਾਂ, ਆ ਦੇਖੋ ਭਾਈ, ਪੂਲ ਵੀ ਆ ਬੱਚਿਆਂ ਦਾ।
ਮੰਮਾ, ਪੂਲ ਵੀ ਆ।
ਬੱਚੇ ਨਹਾਉਂਦੇ ਆ। ਆ ਦੇਖ ਲਓ, ਇੱਥੇ ਕੈਨੇਡਾ ਦੇ ਵਿੱਚ ਏਡੇ ਏਡੇ ਸੋਹਣੇ ਪੂਲ ਬਣੇ ਹੁੰਦੇ ਆ।
ਮੈਂ ਇੱਦਾਂ ਕਹਿਣਾ ਵੀ ਇੱਥੇ ਪੂਲ ਵੀ ਆ।
ਪੂਲ ਦੇ ਵਿੱਚ ਲਾਈਫ ਜੈਕਟ ਨਹੀਂ ਹੈਗੀ।
ਆ ਜਾਓ, ਇਹ ਕਿਹੜਾ ਡੂੰਘਾ ਹੁੰਦਾ।
ਮੈਂ ਨਹੀਂ ਜਾਣਾ।
ਹੂੰ।
ਇੱਥੇ ਜਦੋਂ ਮਰਜ਼ੀ ਨਹਾ ਸਕਦੇ ਨੇ। ਜਦੋਂ ਧੁੱਪ ਲੱਗੀ ਨਾ ਕਿਸੇ ਦਿਨ।
ਤੇ ਹੁਣ ਨਹਾ ਲੈਣ।
ਨਿਕਲੇ ਨਹੀਂ ਪਾ ਕੇ ਆਈਆਂ ਨਾ।
ਲੈ, ਅੱਛਾ, ਕੱਪੜੇ ਵੀ ਨਹੀਂ ਲਿਆਈਆਂ ਹੈ।
ਮੈਂ ਨਹਾ ਲੈਂਦੀ।
ਇਹਨਾਂ ਦਾ ਨਹਾਉਣ ਨੂੰ ਜੀ ਕਰਦਾ, ਪਰ ਕਹਿੰਦੇ ਨਿੱਕਰਾਂ ਨਹੀਂ ਲੈ ਕੇ ਆਈਆਂ। ਇਹਨਾਂ ਨੂੰ ਅਸਲ 'ਚ ਪਤਾ ਨਹੀਂ ਸੀ ਵੀ ਆ ਪੂਲ ਖੁੱਲਾ ਹੋਊਗਾ ਇਦਾਂ। ਆਹ ਦੇਖ, ਪਾਣੀ ਚੱਲਦਾ।
ਮੈਂ ਜਾਣਾ ਬਾਬਾ।
ਕੱਲ ਥੋੜਾ ਬੈਟਰ ਹੋਏਗਾ ਨਾ ਮੌਸਮ, ਫਿਰ ਤੁਸੀਂ ਕੱਪੜੇ ਪਾ ਕੇ।
ਇੱਥੇ ਮੈਂ ਪੂਲ।
ਦੁਪਹਿਰੇ ਆਵੇ ਇੱਥੇ।
ਹਾਂ, ਅੱਜ ਤੇ ਹੈ ਨਹੀਂ ਸੀ ਨਾ ਗਰਮੀ, ਚਲੋ ਹੁਣ ਬਾਅਦ ਚ ਧੁੱਪ ਨਿਕਲੀ ਹੈ।
ਗਰਮੀ ਤਾਂ ਹੁਣ ਇੰਨੀ ਕੁ ਰਹਿਣੀ ਕੁਲਦੀਪ।
ਨਹੀਂ, ਹੁਣ ਮੀਂਹ ਆਣਾ।
ਇਹਦੇ ਵਿੱਚ ਆਵਾਜ਼ ਆਉਂਦੀ।
ਹੂੰ, ਕਿੱਦਾਂ ਆਉਂਦੀ?
ਚਲਾ ਤਾਂ ਦੇਖ ਕਾਹਦੀ
ਮੈਂ ਚਲਾਇਆ ਸੀ।
ਉਹੀ ਨਾ ਮੈਨੂੰ ਲੱਗਿਆ ਉਹਦੇ ਮੂਹਰੇ ਪਾਣੀ। ਆਹੋ, ਮੀਂਹ ਪੈਂਦਾ ਤੇ ਪਾਣੀ।
ਇਦਾਂ ਬਜ਼ੁਰਗ ਆ ਦੇਖੋ, ਫਿਰ ਆਣ ਕੇ ਪਾਰਕਾਂ 'ਚ ਬੈਠੇ ਰਹਿੰਦੇ ਆ। ਇੰਡੀਆ ਤੋਂ ਆਪਣੇ ਬਜ਼ੁਰਗ ਆਏ ਹੁੰਦੇ ਆ। ਹਾਂ।
ਬਜ਼ੁਰਗ ਬਜ਼ੁਰਗ ਫਿਰ ਇੱਦਾਂ ਪਾਰਕਾਂ 'ਚ ਬਹਿ ਬੂਹ ਕੇ ਟਾਈਮ ਪਾਸ ਕਰ ਲੈਂਦੇ ਵਿਚਾਰੇ। ਇੱਧਰ ਵੀ ਬੈਠੇ ਆ ਬਾਪੂ, ਇੱਧਰ ਵੀ ਬੈਠੇ ਨੇ ਬਾਪੂ।
ਹੋਰ।
ਹੈਂ, ਬਾਪੂ ਵਿਚਾਰੇ ਕਰਨ ਵੀ ਕੀ, ਬਾਪੂਆਂ ਦਾ ਟਾਈਮ ਪਾਸ ਨਹੀਂ ਹੁੰਦਾ। ਹੈਂ, ਬਾਪੂ ਇੱਧਰ ਵਿਚਾਰੇ ਗੱਲਾਂ ਬਾਤਾਂ ਮਾਰ ਕੇ, ਤਾਸ਼ ਤੂਸ਼ ਖੇਡ ਕੇ ਟਾਈਮ ਕੱਢ ਲੈਂਦੇ ਆ। ਹਾਂ, ਉੱਧਰ ਵੀ ਬੈਠੇ ਬਾਪੂ। ਇੱਦਾਂ ਬਾਪੂ ਫਿਰ ਸੀਪਾਂ ਦੀਆਂ ਗੇਮਾਂ ਲਾ ਲੂ ਕੇ ਵਿਚਾਰੇ ਟਾਈਮ ਪਾਸ ਕਰਦੇ ਰਹਿੰਦੇ ਆ। ਸੀਪ ਖੇਡ ਕੇ, ਤਾਸ਼ ਖੇਡ ਕੇ, ਫਿਰ ਬੱਚੇ ਖੇਡ ਖੂਡ ਕੇ ਟਾਈਮ ਪਾਸ ਕਰ ਲੈਂਦੇ ਆ। ਸਾਡੇ ਵਰਗੇ ਹੋਰ ਕੰਮ ਤੇ ਵੀ ਕਰ ਕੁਰ ਲੈਂਦੇ। ਹੁਣ ਕਈ ਬਜ਼ੁਰਗਾਂ ਕੋਲੋਂ ਕੰਮ ਹੁੰਦਾ ਨਹੀਂ ਜਾਂ ਉਹਨਾਂ ਦੇ ਧੀਆਂ ਪੁੱਤ ਨਹੀਂ ਕਰਨ ਦਿੰਦੇ, ਫਿਰ ਉਹ ਇੱਦਾਂ ਪਾਰਕਾਂ ਪੂਰਕਾਂ 'ਚ ਬਹਿ ਬੂਹ ਕੇ ਟਾਈਮ ਟੂਮ ਕੱਢ ਲੈਂਦੇ ਆ। ਆਹ ਪੋਲਾ ਪੋਲਾ ਵਾ ਥੱਲਿਓਂ, ਆਹ ਆਹ ਜਿਹੜਾ ਦੇਖਣ ਨੂੰ ਇਹ ਜਿੱਦਾਂ ਫੋਮ ਜਿਹੀ ਆ, ਦੇਖਣ ਨੂੰ ਲੱਗਦਾ ਵੀ ਹਾਰਡ ਹੋਊਗਾ, ਨਹੀਂ ਫੋਮ ਆ। ਬੱਚਿਆਂ ਦੇ ਖੇਡਣ ਨੂੰ ਬਹੁਤ ਵਧੀਆ ਪਾਰਕ ਆ ਇੱਥੇ।
ਚਲੋ ਆਜੋ।
ਹੂੰ ਇੱਕ ਥੋੜ੍ਹੀ ਥੋੜ੍ਹੀ ਦੂਰ ਹੀ ਇੱਦਾਂ ਦੇ ਬਹੁਤ ਪਾਰਕ ਨੇ ਸਰੀ ਦੇ ਵਿੱਚ, ਯਾਨੀ ਕਿ ਬੱਚਿਆਂ ਲਈ ਤਾਂ ਬਹੁਤ ਸੁੱਖ ਸਹੂਲਤਾਂ ਹੁੰਦੀਆਂ ਨੇ ਇੱਥੇ।
ਆਜੋ ਚੱਲੀਏ।
ਬੱਚਿਆਂ ਦੇ ਮਾਮਲੇ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ ਇਹਨਾਂ ਕੰਟਰੀਆਂ 'ਚ। ਕਿੰਨੇ ਕਿੰਨੇ ਸੋਹਣੇ ਖੇਡਣ ਨੂੰ ਅਤੇ ਇਹਨਾਂ ਦੇ ਝੂਲਣ ਲਮਕਣ ਨੂੰ ਬਹੁਤ ਬਹੁਤ ਸੋਹਣੇ ਬਣੇ ਹੋਏ ਆ ਜਿੱਦਾਂ। ਅਤੇ ਇਸੇ ਕਰਕੇ ਥੋੜ੍ਹੀ ਥੋੜ੍ਹੀ ਦੂਰ ਹੀ ਜਿੱਦਾਂ ਪਾਰਕ ਹੁੰਦੇ ਨੇ ਬੱਚਿਆਂ ਵਾਸਤੇ। ਸਕੂਲ ਵੀ ਇੱਥੇ ਹਰੇਕ ਬਲੋਕ ਦੇ ਹਿਸਾਬ ਨਾਲ ਸਕੂਲ ਹੁੰਦੇ ਆ। ਮਤਲਬ ਐਂ ਹੁੰਦਾ ਵੀ ਆਹ ਏਰੀਏ ਨੂੰ ਆਹ ਸਕੂਲ ਲੱਗਦਾ, ਉਹ ਏਰੀਏ ਦੇ ਬੱਚੇ ਉਸੇ ਸਕੂਲ 'ਚ ਹੀ ਲੱਗਣਗੇ ਸਰਕਾਰੀ ਸਕੂਲਾਂ 'ਚ। ਐਂ ਨਹੀਂ ਹੈਗਾ ਵੀ ਆਪਾਂ ਜਿਹਦੇ 'ਚ ਮਰਜ਼ੀ ਲਾ ਦਿਉ ਨਾ, ਉਹ ਤੁਹਾਡਾ ਜਦੋਂ ਤੁਸੀਂ ਐਡਰੈਸ ਪਾਓਗੇ ਤਾਂ ਉੱਥੇ ਉਹ ਚੱਕ ਆਪੇ ਦੱਸੂਗਾ ਵੀ ਤੁਹਾਡੇ ਏਰੀਏ ਨੂੰ ਆਹ ਸਕੂਲ ਲੱਗਦਾ, ਤੁਸੀਂ ਇੱਥੇ ਬੱਚਿਆਂ ਨੂੰ ਪਾਓ। ਹਾਂ, ਬਾਕੀ ਉਹ ਪ੍ਰਾਈਵੇਟ ਸਕੂਲ ਹੈਗੇ ਆ, ਉਹ ਜਿੰਨੇ ਮਰਜ਼ੀ ਜਿੱਥੇ ਮਰਜ਼ੀ ਲਾ ਲਓ, ਉਹ ਆਪਣੀ ਤੁਹਾਡੀ ਚੋਇਸ ਆ।
ਫਿਰ ਬੱਚੇ ਦਾ ਐਂ ਹੁੰਦਾ, ਬੱਚਿਆਂ ਨੂੰ ਜਿਵੇਂ ਸਕੂਲੇ ਲਾਉਣਾ, ਜਿਵੇਂ ਨਵੇਂ ਆਉਂਦੇ ਆ ਜਾਂ ਜ਼ਿਆਦਾਤਰ ਲੋਕਾਂ ਨੂੰ ਹੀ, ਕਿਉਂਕਿ ਆਪ ਕੰਮ 'ਤੇ ਜਾਣਾ ਹੁੰਦਾ ਦੋਵਾਂ ਜੀਆਂ ਨੇ, ਫਿਰ ਬੱਚੇ ਨੂੰ ਨੇੜੇ ਸਕੂਲ ਦਾ ਹੁੰਦਾ ਵੀ ਨੇੜੇ ਸਕੂਲ ਲਾਈਏ, ਨਹੀਂ ਤਾਂ ਫਿਰ ਛੱਡ ਕੇ ਆਉਣਾ ਤਾਂ ਲੈ ਕੇ ਆਉਣਾ ਦੋ ਵਜੇ, ਉਦੋਂ ਨੂੰ ਤਾਂ ਬੰਦਾ ਕੰਮ 'ਤੇ ਹੁੰਦਾ, ਫਿਰ ਕਦੋਂ ਛੱਡ ਕੇ ਆਊਗਾ ਅਤੇ ਕਦੋਂ ਲੈ ਕੇ ਆਊਗਾ।
ਨਾਨੀ ਨੂੰ ਬਾਏ ਕਰਦੇ।
ਇੱਦਾਂ ਬਜ਼ੁਰਗ ਮਾਤਾਵਾਂ ਵੀ ਬੈਠੀਆਂ ਨੇ ਉੱਧਰ, ਉਹ ਦੇਖੋ ਆਪਣੀਆਂ ਬੀਬੀਆਂ।
ਕੁਛ ਨਹੀਂ ਵਾਲੀ ਜਿੱਦਣ ਇਹ ਪਹਿਲੇ ਦਿਨ ਆਈ ਸੀ ਨਾ, ਉਦਣ ਲੈ ਉਦਣ ਲੈ ਕੇ ਆਏ ਤੇ ਫਿਰ ਇੱਕ ਪਾਰਕ ਤੇ ਨਾ ਬੋਰ ਹੋ ਜਾਂਦੀ।
ਅਤੇ ਅੱਜ ਜਵਾਕ ਕਹਿੰਦੇ ਸੀਗੇ ਖੇਡਣ ਜਾਣਾ, ਹੁਣ ਇੱਥੇ ਦਸ ਮਿੰਟ ਖੇਡ ਲੈਣਗੇ। ਘਰੇ ਬਹਿ ਬਹਿ ਇੱਥੇ ਮਨ ਬੋਰ ਹੋ ਜਾਂਦਾ। ਜਿਵੇਂ ਹੁਣ ਪੁਰਾਣੇ ਜਿਹੜੇ ਆਏ ਨੇ, ਉਹਨਾਂ ਦੇ ਤਾਂ ਚਲੋ ਰਿਸ਼ਤੇਦਾਰ ਭੈਣ ਭਾਈ ਜ਼ਿਆਦਾਤਰ ਇੱਥੇ ਹੀ ਨੇ, ਉਹ ਤਾਂ ਕੋਈ ਕਿਤੇ ਮਤਲਬ ਚਲੇ ਗਿਆ ਆਪਦੇ ਰਿਸ਼ਤੇਦਾਰਾਂ ਦੇ, ਕੋਈ ਕਿਤੇ। ਹੁਣ ਸਾਡੇ ਵਰਗੇ ਨਵੇਂ ਆਏ ਇਕੱਲੇ ਇਕੱਲੇ, ਕੋਈ ਰਿਸ਼ਤੇਦਾਰੀ ਇੰਨੀ ਹੈ ਨਹੀਂ ਗੀ, ਅਤੇ ਉਹਦੇ ਕਰਕੇ ਕੀ ਹੁੰਦਾ ਕਿ ਫਿਰ ਇੱਦਾਂ ਹੀ ਬਸ ਜਵਾਕ ਵੀ ਵਿਚਾਰੇ ਘਰੇ ਬੋਰ ਹੋਈ ਜਾਂਦੇ ਬੈਠੇ, ਅਤੇ ਕਿਤੇ ਜਾਣਾ ਆਉਣਾ ਤਾਂ ਕਿਸੇ ਦੇ ਘਰੇ ਇੰਨਾ ਹੁੰਦਾ ਨਹੀਂ, ਬਸ ਇੱਦਾਂ ਪਾਰਕ ਪੂਰਕ 'ਚ ਲੈ ਜਾਈਦਾ ਜਵਾਕਾਂ ਨੂੰ, ਫਿਰ ਥੋੜ੍ਹਾ ਮਨ ਹੋਰ ਹੋ ਜਾਂਦਾ। ਹਾਂਜੀ, ਕੀ ਗੱਲ ਹੈਂ? ਨਹੀਂ ਹੈ ਜੇ ਕੀਤਾ ਕੀਤਾ ਕੀ ਦੇਖਦੇ ਇਹਦੇ ਵਿੱਚ?
ਮੈਂ ਦੇਖਦੀ ਪਈ ਹਾਂ, ਰੁਕੋ। ਮੈਨੂੰ ਬਹੁਤ ਸਾਰਾ ਕੁਝ ਦਿਖ ਮੈਨੂੰ ਬਹੁਤ ਸਾਰਾ ਕੁਝ ਦਿਖਿਆ ਸੀ।
ਕੀ ਦੇਖਦੇ ਇਹਦੇ 'ਚ?
ਮਮਾ, ਮੈਨੂੰ ਬਹੁਤ ਸਾਰਾ ਕੁਝ ਦਿਖਿਆ, ਝੂਲੇ ਝੂਲੇ ਦਿਖੇ।
ਲਿਆ ਮੈਂ ਵੀ ਦੇਖਾਂ ਸਮੀਤ, ਕੀ ਦਿਖਦਾ?
ਇਹਦੇ ਵਿੱਚ ਵੀ ਦੇਖੋਗੇ, ਉਹ ਲਾਗੇ ਲਾਗੇ ਦਿਖੂਗਾ।
ਕਿਹੜਾ?
ਹਾਂ ਹਾਂ ਹਾਂ,
ਕੁਛ ਵੀ ਨਹੀਂ ਦਿਖਦਾ।
ਪਰ ਸਾਨੂੰ ਦਿਖਦਾ ਨਾ।
ਕਹਿੰਦੇ ਲਾਗੇ ਲਾਗੇ ਦਿਖੂਗਾ।
ਇਹ ਕੈਮਰਾ ਤੁਸੀਂ ਕੀਤਾ ਨਹੀਂ ਦਿਖਦਾ ਫਿਰ।
ਦੇਖਦਾ ਸੀ ਲਾਗੇ ਲਾਗੇ। ਓਕੇ, ਤੇ ਚਲੋ ਜੀ ਠੀਕ ਆ ਫਿਰ, ਸਤਿ ਸ੍ਰੀ ਅਕਾਲ। ਦੇਖ ਲਿਆ ਕਰੋ ਆਪਣੀਆਂ ਵੀਡੀਓ। ਹੈਂ, ਇੱਦਾਂ ਹੀ ਆ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤਾਂ ਕਰਕੇ ਪੂਰੀਆਂ ਪ੍ਰੋਪਰ ਵੀਡੀਓ ਮੇਰੇ ਤੋਂ ਬਣਦੀਆਂ ਨਹੀਂ। ਕੰਮ ਤੋਂ ਹੀ ਵਿਹਲ ਨਹੀਂ ਮਿਲਦਾ, ਤੇ ਜਦੋਂ ਕਿਤੇ ਛੁੱਟੀ ਹੁੰਦੀ ਆ ਉਦੋਂ ਐ ਹੁੰਦਾ ਵੀ ਚੱਲ ਰੈਸਟ ਕਰ ਲਈਏ, ਊਂ ਥੱਕੇ ਟੁੱਟੇ ਹੁੰਦੇ ਆ, ਹੋਰ ਘਰਾਂ ਦੇ ਕੰਮ ਕਰਦੇ ਦਿਨ ਲੰਘ ਜਾਂਦਾ। ਫ੍ਰੀ ਟਾਈਮ ਹੋਵੇ ਤਾਂ ਪ੍ਰੋਪਰ ਵਲੋਗ ਬਣਾਵਾਂ, ਫਿਰ ਮੈਂ ਤਾਂ ਸਿੱਧਾ ਜਿਹਾ ਬਣਾ ਕੇ ਪਾ ਦਿੰਦਾ ਜਿੱਦਾਂ ਕਿ ਜੇ ਹੁੰਦਾ ਸਿੰਪਲ ਸਾਦਾ ਜਿਹਾ ਹੀ। ਅਤੇ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ, ਅਤੇ ਜਿਹੜਾ ਪ੍ਰੋਪਰ ਬਣਾ ਕੇ ਪਾਊਗਾ ਉਹਦਾ ਹੀ ਜ਼ਿਆਦਾ ਚੱਲਦਾ। ਇਹ ਤਾਂ ਗੱਲ ਹੈਗੀ, ਕਿਉਂਕਿ ਵਲੋਗਰ ਹੈਗੇ ਬਹੁਤ ਨੇ। ਹੁਣ ਜਾਂ ਤਾਂ ਬੰਦਾ ਹੋਵੇ ਪੱਕਾ ਵਲੋਗ 'ਤੇ ਵੀ ਕੰਮ ਹੀ ਵਲੋਗ ਦਾ, ਫਿਰ ਤਾਂ ਚਲੋ ਬੰਦਾ ਲਾ ਦਿੰਦਾ ਉੱਤੇ ਕੱਟ ਵੱਢ ਕਰਕੇ ਅਤੇ ਉੱਤੇ ਉਹਨੂੰ ਐਡਿਟ ਕਰਨ 'ਤੇ। ਅਸੀਂ ਤਾਂ ਇੱਦਾਂ ਹੀ ਆ, ਸਿੱਧੀ ਜਿਹੀ ਬਣਾ ਕੇ ਵੀਡੀਓ ਮੈਂ ਤਾਂ ਪਾ ਦਿੰਦਾ ਹੁੰਦਾ, ਜ਼ਿਆਦਾ ਮੇਰੇ ਤੋਂ ਹੁੰਦਾ ਨਹੀਂ, ਟਾਈਮ ਹੀ ਨਹੀਂ ਹੁੰਦਾ ਤਾਂ ਕਰਨਾ ਵੀ ਕੀ ਆ। ਅਤੇ ਚਲੋ ਦੇਖ ਲਿਆ ਕਰੋ ਜਿੱਦਾਂ ਦਾ ਹੈਗਾ, ਜੇ ਪਸੰਦ ਆ ਕੋਈ ਗੱਲ ਨਹੀਂ। ਚਲੋ ਸਤਿ ਸ੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। ਆ ਥੱਲੇ ਬੜੇ ਫਿਰਦੇ ਜਵਾਕ। ਓਕੇ ਜੀ, ਸਤਿ ਸ੍ਰੀ ਅਕਾਲ।